ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਤਾਂ ਵੱਡੀ ਖੁਸ਼ਖਬਰੀ SBI bank ਨੂੰ ਲੈ ਕੇ ਤੇ ਸਾਰਿਆਂ ਖਾਤਿਆਂ ਦੇ ਲਈ ਹੈ, ਭਾਵੇਂ ਤੁਹਾਡਾ ਖਾਤਾ ਉਸ ਦੇ ਵਿੱਚ ਨਹੀਂ ਹੈਗਾ। 2 ਲੱਖ ਰੁਪਏ, ਇਸ ਤੋਂ ਜ਼ਿਆਦਾ ਵੀ ਤੁਸੀਂ ਜਿਹੜਾ ਲੋਨ ਲੈ ਸਕਦੇ ਹੋ। ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਕਈ ਵਾਰ ਜੀਵਨ 'ਚ ਅਚਾਨਕ ਕੁਝ ਇੱਦਾਂ ਦੀ ਜ਼ਰੂਰਤ ਪੈ ਜਾਂਦੀ ਹੈ, ਜਿਵੇਂ ਘਰ ਦੀ ਛੱਤ ਲੀਕ, ਬੱਚੇ ਦੀ ਫੀਸ ਭਰਨੀ ਹੋਵੇ ਜਾਂ ਕੋਈ ਛੋਟਾ ਬਿਜ਼ਨਸ ਵਧਾਉਣਾ ਹੋਵੇ, ਪਰ ਸਭ ਕੁਝ ਰੁਕ ਜਾਂਦਾ ਜਦੋਂ ਪੈਸੇ ਹੱਥ ਨਾ ਹੋਣ। ਤਾਂ ਫਿਕਰ ਨਾ ਕਰੋ, ਕਿਉਂਕਿ SBI bank ਜੋ ਭਰੋਸੇ ਦਾ ਨਾਮ ਹੈ, ਤੁਹਾਨੂੰ ਦੇ ਰਿਹਾ ਆਸਾਨ ਤੇ ਤੇਜ਼ ਲੋਨ ਦੀ ਸੁਵਿਧਾ, ਤਾਂ ਜੋ ਤੁਹਾਡੇ ਸੁਪਨੇ ਰੁਕਣ ਨਾ ਪੈਣ। ਚਲੋ ਵੇਖਦੇ ਹਾਂ SBI ਤੋਂ ਲੋਨ ਕਿਵੇਂ ਮਿਲਦਾ, ਕਿਹੜੇ ਕਾਗਜ਼ਾਤ ਜ਼ਰੂਰੀ ਨੇ, ਕਿੰਨਾ ਵਿਆਜ ਲੱਗਦਾ। ਸਭ ਤੋਂ ਪਹਿਲਾਂ ਲੋਨ ਦੀ ਕਿਸਮਾਂ ਕਿਹੜੀਆਂ ਕਿਹੜੀਆਂ ਇਹਦੇ ਵਿੱਚ। ਤਾਂ SBI bank ਕਈ ਤਰ੍ਹਾਂ ਦੇ ਲੋਨ ਹੈ ਜਿਹੜੇ ਉਹ ਦਿੰਦਾ ਹੈਗਾ। ਪਰਸਨਲ ਲੋਨ ਜ਼ਰੂਰਤ ਲਈ, ਜਿਵੇਂ ਵਿਆਹ, ਸਿੱਖਿਆ, ਘਰ ਦੀ ਮੁਰੰਮਤ। ਹੋਮ ਲੋਨ ਘਰ ਖਰੀਦਣ ਜਾਂ ਬਣਾਉਣ ਲਈ। ਬਿਜ਼ਨਸ ਲੋਨ ਆਪਣਾ ਕੰਮ ਸ਼ੁਰੂ ਕਰਨ ਜਾਂ ਵਧਾਉਣ ਲਈ। ਇਸ ਤੋਂ ਬਾਅਦ 4 ਨੰਬਰ 'ਤੇ ਕਾਰ ਲੋਨ, ਐਜੂਕੇਸ਼ਨ ਲੋਨ ਗੱਡੀ ਜਾਂ ਪੜ੍ਹਾਈ ਦੇ ਲਈ। ਇਹ ਕੈਟਾਗਰੀ ਆ ਗਈ। ਚਾਰ ਤਰ੍ਹਾਂ ਦੇ ਲੋਨ ਹੈ ਜਿਹੜੇ ਉਹ SBI bank ਤੁਹਾਨੂੰ ਪ੍ਰੋਵਾਈਡ ਹੈ ਜਿਹੜਾ ਉਹ ਕਰਵਾਉਂਦਾ। ਹੁਣ ਗੱਲ ਕਰਦੇ ਹਾਂ ਲੋੜੀਂਦੇ ਦਸਤਾਵੇਜ਼। ਸਾਰੇ ਲੋਨ ਲਈ ਆਪਣੇ ਦਸਤਾਵੇਜ਼ ਜਿਹੜੇ ਤੁਹਾਡੇ ਲਈ ਜ਼ਰੂਰਤ ਪਵੇਗੀ ਲੋਨ ਦੇ ਲਈ, ਉਹ ਕਿਹੜੇ ਕਿਹੜੇ ਨੇ? ਲੋਨ ਦਾ ਭਰਿਆ ਹੋਇਆ ਫਾਰਮ ਬੈਂਕ ਦੇ ਵਿੱਚੋਂ ਮਿਲਣਾ, ਦੋ ਪਾਸਪੋਰਟ ਸਾਈਜ਼ ਫੋਟੋਆਂ, ਆਧਾਰ ਕਾਰਡ ਇਹ ਤੁਸੀਂ ਲੈ ਕੇ ਜਾਣੇ ਨੇ, ਪੈਨ ਕਾਰਡ, ਪੱਕੇ ਪਤੇ ਦਾ ਸਬੂਤ, ਬਿਜਲੀ ਬਿੱਲ, ਰਾਸ਼ਨ ਕਾਰਡ, ਇਸ ਤਰ੍ਹਾਂ ਦੇ ਬੈਂਕ ਸਟੇਟਮੈਂਟ, ਆਖਰੀ 6 ਮਹੀਨਿਆਂ ਦਾ ਆਮਦਨ ਦਾ ਸਬੂਤ। ਨੌਕਰੀ ਤੁਸੀਂ ਪ੍ਰਾਈਵੇਟ ਕਰਦੇ ਹੋ, ਖੇਤੀਬਾੜੀ ਕਰਦੇ ਹੋ ਜਾਂ ਤੁਹਾਡਾ ਕੋਈ ਦੁਕਾਨ ਹੈ, ਬਿਜ਼ਨਸ ਹੈ, ਫਿਰ ਵੀ ਲੈ ਸਕਦੇ ਹੋ। ਨੌਕਰੀ ਵਾਲਿਆਂ ਲਈ 3 ਮਹੀਨੇ ਦੀ ਸੈਲਰੀ ਸਲਿੱਪ ਅਤੇ 16 ਨੰਬਰ ਫਾਰਮ। ਬਿਜ਼ਨਸ ਵਾਲਿਆਂ ਲਈ ITR ਅਤੇ ਬੈਲੈਂਸ ਸ਼ੀਟ, ਇਹ ਬਿਜ਼ਨਸ ਵਾਲਿਆਂ ਦੇ ਲਈ ਹੈ। ਜਨਮ ਮਿਤੀ ਦਾ ਸਬੂਤ, ਮੈਟ੍ਰਿਕ ਜਾਂ ਜਨਮ ਸਰਟੀਫਿਕੇਟ, ਇਹ ਤੁਹਾਡਾ ਕੋਈ ਵੀ ਹੋ ਸਕਦਾ। ਇਸ ਤੋਂ ਬਾਅਦ ਹੋਰ ਜਿਹੜੇ ਵਾਧੂ ਦਸਤਾਵੇਜ਼, ਘਰ ਦੇ ਲਈ ਜ਼ਮੀਨ ਜਾਂ ਘਰ ਦੇ ਕਾਗਜ਼, ਕੋਈ ਜਿਹੜੀ ਤੁਹਾਡੀ ਸੇਲ ਦੀ ਜਿਹੜੀ ਡੀਲ ਹੋਈ ਆ ਉਹਦਾ ਅਤੇ ਨਕਸ਼ਾ ਅਤੇ ਮਾਲਕਾਨਾ ਸਬੂਤ, ਇਸ ਤਰ੍ਹਾਂ ਦੇ ਤੁਹਾਡੇ ਜਿਹੜੇ ਸਬੂਤ ਹੈ ਉਹ ਲੱਗਣੇ ਨੇ। ਵਾਧੂ ਹੋਰ ਦਸਤਾਵੇਜ਼ ਜਿਹੜੇ ਕੋਈ ਘਰ 'ਤੇ ਲੋਨ ਪ੍ਰਾਪਤ ਕਰਨਾ ਚਾਹੁੰਦੇ ਨੇ, ਉਹ ਤੁਹਾਨੂੰ ਬੈਂਕ ਵਾਲੇ ਵੀ ਦੱਸ ਸਕਦੇ ਹੋਰ ਕਿਹੜੇ ਕਿਹੜੇ ਲੱਗਣਗੇ। ਫਾਰਮ ਕਿਵੇਂ ਭਰਨਾ? ਜਿਹੜਾ ਤੁਹਾਨੂੰ ਬੈਂਕ ਦੇ ਵਿੱਚੋਂ ਫਾਰਮ ਮਿਲੇਗਾ, ਵੈਸੇ ਤਾਂ ਉਹ ਆਪਣੇ ਆਪ ਭਰ ਦਿੰਦੇ ਨੇ, ਪਰ ਫਿਰ ਵੀ ਜੇਕਰ ਤੁਹਾਨੂੰ ਭਰਨਾ ਆਉਂਦਾ ਤਾਂ ਉਹਦੇ ਵਿੱਚ ਬੇਸਿਕ ਡਿਟੇਲ ਭਰਨੀ ਹੋਵੇਗੀ: ਨਾਮ, ਪਿਤਾ ਦਾ ਨਾਮ, ਆਧਾਰ ਕਾਰਡ ਨੰਬਰ, ਮੋਬਾਇਲ ਨੰਬਰ, ਪੱਕਾ ਪਤਾ, ਇਸ ਤਰ੍ਹਾਂ ਦਾ ਸਾਰਾ ਕੁਝ। ਬਾਕੀ ਜਿਹੜਾ ਉੱਥੇ ਕੋਈ ਮੁਲਾਜ਼ਮ ਹੋਵੇਗਾ, ਉਹ ਤੁਹਾਨੂੰ ਸਾਰੀ ਜਿਹੜੀ ਕੀ ਹੈ ਜਾਣਕਾਰੀ ਉਹ ਦੇਣਗੇ। ਨੌਕਰੀ ਜਾਂ ਬਿਜ਼ਨਸ ਦੀ ਜਾਣਕਾਰੀ, ਨੌਕਰੀ ਵਾਲਿਆਂ ਲਈ ਕੰਪਨੀ ਦਾ ਨਾਮ, ਪਦਵੀ, ਤਨਖਾਹ, ਕਿੰਨੇ ਸਾਲ ਤੋਂ ਕੰਮ ਕਰ ਰਹੇ ਹੋ। ਬਿਜ਼ਨਸ ਵਾਲਿਆਂ ਲਈ ਦੁਕਾਨ, ਫਰਮ ਦਾ ਨਾਮ, ਕੰਮ ਦੀ ਕਿਸਮ, ਆਮਦਨ। ਤਾਂ ਇਸ ਤਰ੍ਹਾਂ ਦੇ ਲੱਗਣਗੇ ਤੁਹਾਡੇ ਬਿਜ਼ਨਸ ਹੈ ਜੇਕਰ ਤੁਹਾਡਾ ਕੋਈ ਵੀ।
ਤਾਂ ਇਸ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਦੇਣੀ ਪਵੇਗੀ। ਉਸ ਤੋਂ ਬਾਅਦ ਹੋਰ ਜਾਣਕਾਰੀ ਜੇ ਆਪਾਂ ਗੱਲ ਕਰੀਏ, ਲੋਨ ਦੀ ਜਾਣਕਾਰੀ, ਲੋਨ ਕਿਸ ਲਈ ਚਾਹੀਦਾ, ਘਰ, ਵਿਆਹ, ਗੱਡੀ, ਬਿਜ਼ਨਸ, ਇਸ ਤਰ੍ਹਾਂ ਦੀ। ਕਿੰਨਾ ਲੋਨ ਚਾਹੀਦਾ? ਉਦਾਹਰਨ ਵਜੋਂ 5 ਲੱਖ, ਕਿੰਨੇ ਸਾਲਾਂ ਲਈ? 5 ਸਾਲ ਲਈ। ਤਾਂ ਇਹਦੇ ਵਿੱਚ ਤੁਹਾਡੇ ਖਾਤੇ ਦੇ ਵਿੱਚੋਂ ਹੀ ਤੁਹਾਡੀ EMI ਕੱਟੀ ਜਾਵੇਗੀ। ਮੰਨ ਲਓ ਤੁਸੀਂ ਪ੍ਰਾਈਵੇਟ ਜੋਬ ਕਰਦੇ ਹੋ, ਤੁਹਾਡੇ ਖਾਤੇ ਦੇ ਵਿੱਚ ਸੈਲਰੀ ਆਉਂਦੀ ਹੈ, ਤਾਂ ਉੱਥੋਂ ਹੀ ਤੁਸੀਂ ਜਿਹੜੀ ਆਪਣੀ ਕੀ ਹੈ EMI ਕਟਾ ਸਕਦੇ ਹੋ, ਆਪਣੀ ਕਿਸ਼ਤ ਕਟਾ ਸਕਦੇ ਹੋ। ਉਸ ਤਰ੍ਹਾਂ ਤੁਹਾਨੂੰ ਵਿਆਜ ਲੱਗੇਗਾ ਜਿੰਨਾ ਤੁਸੀਂ ਲੰਬਾ ਲੈ ਕੇ ਜਾਓਗੇ। ਅੱਗੇ ਤੁਹਾਨੂੰ ਵਿਆਜ ਦੱਸਦੇ ਹਾਂ ਕਿੰਨਾ ਲੱਗੇਗਾ। Photo, Aadhaar, PAN, bank statement, salary slip, ਤਾਂ ਇਹਨਾਂ 'ਤੇ ਤੁਸੀਂ ਟਿੱਕ ਕਰਨਾ ਹੋਵੇਗਾ ਜਦੋਂ ਤੁਸੀਂ ਫਾਰਮ ਭਰੋਗੇ। ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਕਿ ਤੁਹਾਡਾ ਇਹਦੇ ਵਿੱਚ ਡਿਫਾਲਟਰ ਨਹੀਂ ਹੋਣੇ ਚਾਹੀਦੇ, ਤੁਹਾਡੀ ਕੋਈ ਲਿਮਟ ਨਹੀਂ ਹੋਣੀ ਚਾਹੀਦੀ, ਤੁਸੀਂ ਡਿਫਾਲਟਰ ਨਹੀਂ ਹੋਣੇ ਚਾਹੀਦੇ, ਪਹਿਲਾਂ ਕੋਈ ਤੁਹਾਡੀ ਪੇਮੈਂਟ ਲੇਟ ਨਹੀਂ ਹੋਣੀ ਚਾਹੀਦੀ, ਤੁਹਾਡਾ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ, ਫਿਰ ਤੁਹਾਨੂੰ ਲੋਨ ਹੈ ਜਿਹੜਾ ਉਹ ਮਿਲ ਸਕਦਾ ਅਤੇ ਤੁਸੀਂ ਕਿੰਨਾ ਮਰਜ਼ੀ ਲੋਨ ਹੈ ਜਿਹੜਾ ਉਹ ਪ੍ਰਾਪਤ ਕਰ ਸਕਦੇ ਹੋ। ਵਿਆਜ ਦਰ, SBI bank ਵਿੱਚ ਵਿਆਜ ਦਰਾਂ ਇਸ ਤਰੀਕੇ ਨੇ, ਤੁਹਾਨੂੰ ਦੱਸਦੇ ਹਾਂ। ਲੋਨ ਦੀ ਕਿਸਮ, ਲਗਭਗ ਵਿਆਜ ਦਰ, ਇਹ ਵੱਧ ਘੱਟ ਵੀ ਹੋ ਸਕਦੇ ਨੇ। ਤਾਂ ਪਰਸਨਲ ਲੋਨ ਦੇ ਲਈ 10% ਤੋਂ 13.5%, ਯਾਨੀ ਕਿ ਸਾਲਾਨਾ ਮੰਨ ਲਓ ਤੁਸੀਂ 1 ਲੱਖ ਰੁਪਈਆ ਲਿਆ ਤਾਂ 10,000 ਤੋਂ ਲੈ ਕੇ 13,500 ਰੁਪਈਆ ਵਿਆਜ ਲੱਗੇਗਾ ਇੱਕ ਸਾਲ ਦਾ। ਹੋਮ ਲੋਨ ਦੇ ਲਈ 8.5 ਤੋਂ 9.5 ਤੱਕ, ਕਾਰ ਲੋਨ ਦੇ ਲਈ 8.8 ਤੋਂ 9.8 ਸਾਲਾਨਾ, ਬਿਜ਼ਨਸ ਲੋਨ ਦੇ ਲਈ 9 ਤੋਂ 12% ਸਾਲਾਨਾ। ਮੰਨ ਲਓ 1 ਲੱਖ ਰੁਪਈਆ ਲਿਆ ਤਾਂ 9,000 ਤੋਂ ਲੈ ਕੇ 12,000 ਰੁਪਈਆ ਤੁਹਾਡਾ ਸਾਲਾਨਾ ਵਿਆਜ ਹੋਵੇਗਾ। ਵਿਆਜ ਬਹੁਤ ਘੱਟ ਹੁੰਦੇ ਨੇ ਬੈਂਕਾਂ ਦੇ। ਇਸ ਤੋਂ ਬਾਅਦ ਵਿਆਜ ਦਰ ਹਰ ਵਿਅਕਤੀ ਦੀ ਆਮਦਨ, ਨੌਕਰੀ ਅਤੇ ਸਿਬਲ ਸਕੋਰ 'ਤੇ ਵੀ ਨਿਰਭਰ ਕਰਦੀ ਹੈ। ਮੰਨ ਲਓ ਤੁਸੀਂ ਸਰਕਾਰੀ ਨੌਕਰੀ ਕਰਦੇ ਹੋ, ਤੁਹਾਨੂੰ ਵਿਆਜ ਹੈ ਜਿਹੜਾ ਘੱਟ ਲੱਗੇਗਾ। ਜੇ ਤੁਸੀਂ ਪ੍ਰਾਈਵੇਟ ਕਰਦੇ ਹੋ ਤਾਂ ਹੋ ਸਕਦਾ ਜ਼ਿਆਦਾ ਲੱਗੇ। ਲੋਨ ਲਈ ਅਰਜ਼ੀ ਕਿੱਥੋਂ ਦੇ ਸਕਦੇ ਹੋ? ਇਹ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਬੈਂਕ ਬ੍ਰਾਂਚ ਤੋਂ ਹੀ ਤੁਹਾਨੂੰ, ਨੇੜੇ ਦਾ ਕੋਈ ਵੀ ਤੁਹਾਡਾ SBI ਦੀ ਬ੍ਰਾਂਚ ਹੈ, ਉੱਥੇ ਜਾਣਾ, ਉੱਥੇ ਤੁਸੀਂ ਆਪਣੇ ਸਾਰੇ ਡਾਕੂਮੈਂਟਸ ਦਿਖਾਉਣੇ ਨੇ, ਫਿਰ ਉਹ ਤੁਹਾਡੀ ਚੈੱਕ ਹੋਣਗੇ, ਫਿਰ ਤੁਹਾਨੂੰ ਉਹ ਦੱਸਣਗੇ ਵੀ ਤੁਸੀਂ ਲੈ ਸਕਦੇ ਹੋ ਜਾਂ ਨਹੀਂ ਲੈ ਸਕਦੇ। ਸਿਬਲ ਸਕੋਰ ਵਗੈਰਾ ਤੁਹਾਡਾ ਉੱਥੇ ਚੈੱਕ ਕਰਿਆ ਜਾਵੇਗਾ, ਬੈਂਕ ਅਧਿਕਾਰੀ ਤੁਹਾਡੀ ਐਲੀਜੀਬਿਲਟੀ ਵੀ ਚੈੱਕ ਕਰੇਗਾ, ਦਸਤਾਵੇਜ਼ ਸਾਰੇ ਤੁਹਾਡੇ ਚੈੱਕ ਹੋਣਗੇ। ਉਸ ਤੋਂ ਬਾਅਦ ਤੁਹਾਨੂੰ ਦੱਸ ਦੇਣਗੇ ਮਿਲੇਗਾ ਜਾਂ ਨਹੀਂ ਮਿਲੇਗਾ। ਇਸ ਤੋਂ ਬਾਅਦ ਤੁਸੀਂ ਵੈਬਸਾਈਟ ਹੈ ਜਿਹੜੀ SBI ਦੀ, ਉੱਥੇ ਵੀ ਜਾ ਸਕਦੇ ਹੋ, ਜਾਂ ਐਪ ਆਉਂਦੇ ਆ ਜਿਹੜੇ, ਐਪ 'ਤੇ ਜਾ ਕੇ ਵੀ, ਜਿਹੜਾ ਅਫੀਸ਼ੀਅਲ ਐਪ ਹੈ SBI ਦਾ, ਉੱਥੋਂ ਵੀ ਤੁਸੀਂ ਲੋਨ ਹੈ ਜਿਹੜਾ ਉਹ ਪ੍ਰਾਪਤ ਕਰ ਸਕਦੇ ਹੋ। ਬਾਕੀ ਜੇਕਰ ਤੁਹਾਡਾ ਕੋਈ ਪਹਿਲਾਂ ਲਿਮਟ ਜਾਂ ਲੋਨ ਨਹੀਂ ਚੱਲਦਾ, ਫਿਰ ਤਾਂ ਤੁਹਾਨੂੰ ਬਹੁਤ ਆਸਾਨੀ ਨਾਲ ਮਿਲ ਜਾਵੇਗਾ। ਤੁਹਾਡੇ ਕੋਲ ਸਬੂਤ ਹੋਣੇ ਜ਼ਰੂਰੀ ਨੇ। ਸਬੂਤ ਤੁਹਾਡੇ ਤੁਹਾਨੂੰ ਦੱਸਿਆ ਹੈਗਾ, ਜੇ ਖੇਤੀਬਾੜੀ ਕਰਦੇ ਹੋ ਤੁਹਾਡੀ ਫਰਦ ਲੱਗੇਗੀ, ਤਾਂ ਇਹ ਮਿਲ ਜੂਗਾ ਤੁਹਾਨੂੰ ਬਿਲਕੁਲ ਫ੍ਰੀ ਦੇ ਵਿੱਚ, ਕੋਈ ਤੁਹਾਡੇ ਐਕਸਟਰਾ ਪੈਸੇ ਆ ਜਿਹੜੇ ਉਹ ਨਹੀਂ ਲੱਗਣਗੇ।
ਪਰ ਇਹਦੇ ਵਿੱਚ ਤੁਹਾਡਾ ਜਿਹੜਾ ਸਬੂਤ ਹੈ ਉਹ ਸਹੀ ਤਰੀਕੇ ਤੁਹਾਡੇ ਹੋਣੇ ਚਾਹੀਦੇ ਨੇ, ਪੱਕਾ ਪਤਾ ਤੁਹਾਡਾ ਹੋਣਾ ਚਾਹੀਦਾ ਹੈ, ਫਿਰ ਹੀ ਤੁਸੀਂ ਜਿਹੜਾ ਇਹ ਲੋਨ ਹੈ ਉਹ ਪ੍ਰਾਪਤ ਕਰ ਸਕਦੇ ਹੋ। ਬਾਕੀ ਕੋਈ ਵੀ ਤੁਹਾਡਾ ਸਵਾਲ ਹੈ ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਇਸ ਤੋਂ ਬਾਅਦ ਫਾਰਮ ਦੇਣ ਤੋਂ ਬਾਅਦ ਪ੍ਰਕਿਰਿਆ ਤੁਹਾਡੀ ਸ਼ੁਰੂ ਹੋ ਜਾਵੇਗੀ। ਬੈਂਕ ਤੁਹਾਡੇ ਦਸਤਾਵੇਜ਼ ਚੈੱਕ ਕਰਦਾ ਹੈ, ਸਿਬਲ ਸਕੋਰ ਤੇ ਆਮਦਨ ਵੇਖਦਾ ਹੈ। ਲੋਨ ਮਨਜ਼ੂਰ ਹੋਣ ਤੇ ਸੈਂਕਸ਼ਨ ਲੈਟਰ ਮਿਲਦਾ ਹੈ। ਉਸ ਤੋਂ ਬਾਅਦ ਪੈਸਾ ਤੁਹਾਡੇ ਖਾਤੇ ਦੇ ਵਿੱਚ ਆ ਜਾਂਦਾ। ਤਾਂ ਇਸ ਦੇ ਵਿੱਚ ਥੋੜ੍ਹਾ ਟਾਈਮ ਲੱਗਦਾ, ਇਸ ਦੇ ਵਿੱਚ ਤੁਹਾਨੂੰ ਜਾਣਾ ਵੀ ਪੈਂਦਾ, ਤੁਹਾਡੀ ਇਹਦੇ ਵਿੱਚ ਖੱਜਲ ਖੁਆਰੀ ਵੀ ਹੁੰਦੀ ਹੈ, ਤੁਹਾਨੂੰ ਮਿਹਨਤ ਕਰਨੀ ਪੈਂਦੀ ਹੈ, ਫਿਰ ਹੀ ਤੁਹਾਨੂੰ ਜਾ ਕੇ ਜਿਹੜਾ ਲੋਨ ਹੈ ਉਹ ਪ੍ਰਾਪਤ ਹੁੰਦਾ। ਘਰੇ ਬੈਠਿਆਂ ਨੂੰ ਲੋਨ ਨਹੀਂ ਮਿਲੇਗਾ। ਉਸ ਦੇ ਨਾਲ ਤੁਹਾਨੂੰ ਜਿਹੜਾ ਇਹਦੇ ਵਿੱਚ ਤੁਹਾਡੀ ਕੀ ਹੈ, ਤੁਹਾਡੀ ਆਮਦਨ ਵੀ ਹੋਣੀ ਚਾਹੀਦੀ ਹੈ ਨਾਲ ਨਾਲ। ਆਖਰੀ ਗੱਲ ਦੱਸ ਦਿੰਦੇ ਹਾਂ ਦੋਸਤੋ, SBI bank ਤੋਂ ਲੋਨ ਲੈਣਾ ਕੋਈ ਮੁਸ਼ਕਲ ਗੱਲ ਨਹੀਂ ਹੈ। ਜੇ ਤੁਸੀਂ ਸਾਰੇ ਦਸਤਾਵੇਜ਼ ਸਹੀ ਤਰੀਕੇ ਨਾਲ ਲਗਾ ਦਿੰਦੇ ਹੋ ਅਤੇ ਫਾਰਮ ਸਾਫ਼ ਭਰ ਦਿੰਦੇ ਹੋ ਤਾਂ ਅਪਰੂਵਲ ਆਸਾਨੀ ਨਾਲ ਮਿਲ ਜਾਂਦੀ ਹੈ। ਅਤੇ ਆਪਣਾ ਸਿਬਲ ਸਕੋਰ ਜਿਹੜਾ ਵਧੀਆ ਰੱਖੋ, EMI ਸਮੇਂ 'ਤੇ ਭਰਦੇ ਰਹੋ। ਜੇਕਰ ਤੁਹਾਡੀ ਇੱਕ ਵੀ ਕਿਸ਼ਤ ਲੇਟ ਹੋ ਗਈ, ਤੁਹਾਡਾ ਸਿਬਲ ਸਕੋਰ ਹੈ ਜਿਹੜਾ ਉਹ ਖਰਾਬ ਹੋ ਜਾਂਦਾ, ਉਸ ਤੋਂ ਬਾਅਦ ਤੁਹਾਨੂੰ ਲੋਨ ਲੈਣਾ ਮੁਸ਼ਕਲ ਹੋ ਜਾਂਦਾ। ਤਾਂ ਇਸ ਤਰ੍ਹਾਂ ਤੁਸੀਂ SBI bank ਦਾ ਲੋਨ ਹੈ ਜਿਹੜਾ ਉਹ ਪ੍ਰਾਪਤ ਕਰ ਸਕਦੇ ਹੋ। ਹੋਰ ਜਾਣਕਾਰੀਆਂ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਆ ਉਸ ਨੂੰ ਵੀ ਦੱਬ ਲਿਓ, ਤਾਂ ਜੋ ਅਸੀਂ ਜੋ ਵੀ ਕੋਈ ਜਾਣਕਾਰੀ ਲੈ ਕੇ ਆਉਂਦੇ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ।